ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ information ਸਾਂਝੀ ਕਰਨੀ ਸੀ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋ ਰਿਹਾ ਕਿ ਕਿਸੇ ਭਾਰਤ ਦੀ ਲੜਕੀ ਨੂੰ ਵਿਦੇਸ਼ਾਂ ਦੇ ਵਿੱਚ ਫਾਂਸੀ ਦਿੱਤੀ ਜਾਏਗੀ। ਸੋਲਾਂ ਜੁਲਾਈ ਨੂੰ ਇੱਕ ਲੜਕੀ ਜਿਹਦਾ ਨਾਂ ਹੈ ਨਮੀਸ਼ਾ ਪ੍ਰਿਆ, ਕੇਰਲਾ ਦੀ ਰਹਿਣ ਵਾਲੀ ਆ, ਉਹ yaman ਦੇ ਵਿੱਚ ਰਹਿੰਦੀ ਸੀ, ਉਹਨੂੰ ਫਾਂਸੀ ਦਿੱਤੀ ਜਾਏਗੀ। ਉਹਦਾ ਕਸੂਰ ਸਿਰਫ ਇੰਨਾ ਕੁ ਆ ਕਿ ਉਹ ਵਿਚਾਰੀ ਕੰਮਕਾਜ ਕਰਨ ਲਈ ਕੇਰਲਾ ਤੋਂ ਚੱਲ ਕੇ ਨਰਸ ਦਾ ਕੋਰਸ ਕਰਕੇ yaman ਦੇ ਵਿੱਚ ਗਈ। ਉੱਥੇ ਜਾ ਕੇ ਉਹਨੇ ਦੋ ਤਿੰਨ ਸਾਲ ਜੋਬ ਕੀਤੀ ਅਤੇ ਜਦੋਂ ਜੋਬ ਦੇ ਵਿੱਚ ਵੀ ਉਹਨੂੰ ਫਾਇਦਾ ਨਹੀਂ ਹੋਇਆ, ਫਿਰ ਉਸਨੇ ਆਪਣਾ ਕਲੀਨਿਕ ਖੋਲ੍ਹਣ ਦੀ ਗੱਲ ਕੀਤੀ। yaman ਦੇ ਵਿੱਚ ਆਪਣਾ ਬਿਜ਼ਨਸ ਜਾਂ ਆਪਣਾ ਕਲੀਨਿਕ ਖੋਲ੍ਹਣ ਲਈ ਉੱਥੋਂ ਦੇ ਇੱਕ ਸਥਾਨਕ ਨਾਗਰਿਕ ਦੀ ਜ਼ਰੂਰਤ ਹੁੰਦੀ ਆ। ਉੱਥੋਂ ਇੱਕ ਬੰਦਾ ਸੀਗਾ ਜਿਹੜਾ ਕੱਪੜੇ ਦਾ ਵਪਾਰੀ ਸੀਗਾ, ਉਹਦਾ ਨਾਂ ਸੀ ਤਲਾਲ ਅਬਦੋ ਮਹਿਦੀ। ਉਸ ਨਾਲ ਉਸਨੇ ਗੱਲ ਕੀਤੀ ਅਤੇ ਉਸ ਬੰਦੇ ਨੇ ਉਸ ਨਾਲ ਬਿਜ਼ਨਸ ਪਾਰਟਨਰ ਬਣਨ ਦੀ ਆਪਣੀ ਸਹਿਮਤੀ ਦੇ ਦਿੱਤੀ। ਉਹ ਬੰਦਾ ਉਹਦੇ ਨਾਲ ਬਿਜ਼ਨਸ ਪਾਰਟਨਰ ਬਣ ਗਿਆ ਅਤੇ ਜਦੋਂ ਉਸ ਲੜਕੀ ਨੇ ਕਲੀਨਿਕ ਖੋਲ੍ਹ ਲਿਆ ਤਾਂ ਉਸ ਤੋਂ ਬਾਅਦ ਉਹ ਬੰਦਾ ਉਸ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰ ਦਿੱਤਾ ਉਸ ਬੰਦੇ ਨੇ, ਅਤੇ ਉਹ ਬੰਦੇ ਨੇ ਉਸ ਦਾ ਪਾਸਪੋਰਟ ਵੀ ਰੱਖ ਲਿਆ, ਉਹਦੇ ਪੈਸੇ ਵੀ ਖੋਹਦਾ ਰਿਹਾ ਅਤੇ ਉਹਨੂੰ ਧਮਕੀਆਂ ਵੀ ਦਿੰਦਾ ਰਿਹਾ। ਸੋ ਇੱਕ ਦਿਨ ਕਲੀਨਿਕ 'ਤੇ ਕੰਮ ਕਰਦੇ ਹੋਏ ਉਸ ਲੜਕੀ ਨੇ, ਨਮੀਸ਼ਾ ਪ੍ਰਿਆ ਨੇ, ਜਿਹੜਾ ਸਥਾਨਕ ਨਾਗਰਿਕ ਸੀਗਾ yaman ਦਾ, ਤਲਾਲ ਅਬਦੋ ਮਹਿਦੀ, ਉਸ ਤੋਂ ਪਾਸਪੋਰਟ ਲੈਣ ਲਈ ਇੱਕ ਆਪਣੇ ਮਨ ਦੇ ਵਿੱਚ ਇੱਕ ਸਕੀਮ ਘੜੀ ਕਿ ਉਸ ਨੂੰ ਮੈਂ ਬੇਹੋਸ਼ੀ ਦੀ ਦਵਾ ਦੇ ਦਿੰਦੀ ਹਾਂ। ਤਾਂ ਉਸਨੇ ਉਸ ਨੂੰ ਬੇਹੋਸ਼ੀ ਦੀ ਦਵਾ ਜਿਹੜੀ ਸੀ ਉਹ ਦਿੱਤੀ, ਪਰ ਉਹਦੀ ਡਿਗਰੀ ਕੁਛ ਜ਼ਿਆਦਾ ਸੀ ਅਤੇ ਉਹ ਬੰਦੇ ਦੀ ਡੈਥ ਹੋ ਗਈ ਅਤੇ ਉਸ ਲੜਕੀ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਸ ਲੜਕੀ 'ਤੇ ਮੁਕੱਦਮਾ ਚੱਲਿਆ ਅਤੇ ਹੇਠਲੀ ਅਦਾਲਤ ਨੇ ਉਸ ਨੂੰ ਮੌਤ ਦੀ ਸਜ਼ਾ ਦਿੱਤੀ, ਫਾਂਸੀ ਦੀ ਸਜ਼ਾ ਦਿੱਤੀ। ਫਿਰ ਨਮੀਸ਼ਾ ਪ੍ਰਿਆ ਦੀ ਮਾਂ ਜਿਹੜੀ ਹੈਗੀ ਆ ਪ੍ਰੇਮਾ ਪ੍ਰਿਆ, ਕੇਰਲਾ ਤੋਂ, ਉਹ ਗਈ yaman ਦੇ ਵਿੱਚ ਅਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਰਿਟ ਕੀਤੀ ਅਤੇ ਸੁਪਰੀਮ ਕੋਰਟ ਨੇ ਵੀ ਉਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਸੀ ਉਹ ਬਰਕਰਾਰ ਰੱਖੀ। ਤਾਂ ਹੁਣ ਉਸ ਲੜਕੀ ਨੂੰ ਸੋਲਾਂ ਜੁਲਾਈ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਊਗੀ। ਵਿਦੇਸ਼ ਮੰਤਰਾਲਿਆਂ ਨੇ ਵੀ ਕੁਛ ਨਹੀਂ ਕੀਤਾ, ਸੈਂਟਰ ਸਰਕਾਰ ਨੇ ਵੀ ਕੁਛ ਨਹੀਂ ਕੀਤਾ। ਸੋ ਕਹਾਣੀ ਬਹੁਤ ਲੰਬੀ ਆ, ਵੀਡੀਓ ਬਹੁਤ ਲੰਬੀ ਹੋ ਜਾਊਗੀ, ਪਰ ਉਹ ਲੜਕੀ ਦਾ ਕੋਈ ਕਸੂਰ ਨਹੀਂ ਸੀਗਾ। ਉਹ ਲੜਕੀ ਨੇ ਸਿਰਫ ਉਸ ਸਥਾਨਕ ਨਾਗਰਿਕ ਜਿਹੜਾ yaman ਦਾ ਸੀਗਾ ਤਲਾਲ ਅਬਦੋ ਮਹਿੰਦੀ, ਉਹਦੇ ਜਿਹੜੇ ਜ਼ੁਲਮਾਂ ਤੋਂ ਬਚਣ ਲਈ ਉਸਨੇ ਉਸ ਨੂੰ ਬੇਹੋਸ਼ੀ ਦੀ ਦਵਾ ਦਿੱਤੀ ਸੀ ਤਾਂ ਜੋ ਉਸ ਤੋਂ ਉਹ ਆਪਣਾ ਪਾਸਪੋਰਟ ਲੈ ਕੇ ਭਾਰਤ ਆ ਸਕੇ। ਲੇਕਿਨ ਉਹ ਵਿਚਾਰੀ ਫਸ ਗਈ ਹੋਰ ਜਾਲ ਦੇ ਵਿੱਚ। ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। yaman ਦੇ ਵਿੱਚ ਕੁਛ ਜਿਹੜੀਆਂ ਮਾਨਵ ਅਧਿਕਾਰ ਸੰਸਥਾਵਾਂ ਨੇ ਉਹ ਹੈਲਪ ਕਰ ਰਹੀਆਂ ਨੇ, ਲੇਕਿਨ ਹਾਲੇ ਤੱਕ ਕੁਛ ਨਹੀਂ ਹੋਇਆ। ਸੋਲਾਂ ਜੁਲਾਈ ਨੂੰ ਉਸ ਲੜਕੀ ਨੂੰ yaman ਦੀ ਰਾਜਧਾਨੀ ਸਨਾ ਦੇ ਵਿੱਚ ਉਹਨੂੰ ਫਾਂਸੀ ਦੇ ਦਿੱਤੀ ਜਾਏਗੀ। ਸੋ ਇਸ ਮਸਲੇ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਅੱਗੇ ਆਈਆਂ ਨੇ, ਕੋਈ ਕੁਛ ਨਹੀਂ ਕਰ ਰਿਹਾ, ਕੋਈ ਸਰਕਾਰ ਨਹੀਂ ਕਰ ਰਹੀ, ਭਾਰਤ ਸਰਕਾਰ ਨਹੀਂ ਕਰ ਰਹੀ, ਵਿਦੇਸ਼ ਮੰਤਰਾਲਿਆ ਕੁਛ ਨਹੀਂ ਕਰ ਰਿਹਾ। ਸੋ ਇਹ ਵੀਡੀਓ ਤੁਸੀਂ ਯਾਰ ਸਾਡੇ ਜੱਟ ਬਾਬੇ ਭਗਵੰਤ ਮਾਨ ਨੂੰ ਭੇਜੋ ਯਾਰ, ਠੀਕ ਆ, ਉਹ ਉਸ ਲੜਕੀ ਨੂੰ ਬਚਾ ਲੂਗਾ। ਸੋ ਮੇਰੀ ਇਹ ਵੀਡੀਓ ਉਹਨਾਂ ਨੂੰ ਭੇਜ ਦਿਓ ਪਲੀਜ਼, ਕਿਸੇ ਨਾ ਕਿਸੇ ਤਰੀਕੇ ਉਹਨਾਂ ਤੱਕ ਪਹੁੰਚਣੀ ਕਰ ਦਿਓ, ਉਹ ਫਾਂਸੀ ਰੁਕਵਾ ਦੂਗਾ, ਮੈਨੂੰ ਪੂਰੀ ਗਰੰਟੀ ਆ ਉਸ 'ਤੇ।
ਇਹ ਸੀਐਮ ਤੇ ਮੈਨੂੰ ਪੂਰੀ ਗਰੰਟੀ ਆ, ਉਹ ਕਿਸੇ ਨਾ ਕਿਸੇ ਤਰੀਕੇ ਵੀ ਉਸ ਲੜਕੀ ਨੂੰ ਬਚਾ ਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਉਸ ਲੜਕੀ ਨੂੰ ਬਚਾਓ ਵਿਚਾਰੀ ਨੂੰ ਪਲੀਜ਼। india 'ਚੋਂ ਕੰਮ ਕਰਨ ਗਈ ਇਹ ਵਿਚਾਰੀ ਲੜਕੀ ਕਿੱਥੇ ਕਿਹੜੇ ਜਾਲ ਦੇ ਵਿੱਚ ਫਸ ਗਈ। ਕਸੂਰ ਲੜਕੀ ਦਾ ਨਹੀਂ, ਕਸੂਰ ਉਸ ਬੰਦੇ ਦਾ। ਇਸ ਲੜਕੀ ਨੇ ਉਸ ਨੂੰ ਰੁਜ਼ਗਾਰ ਦਿੱਤਾ, ਉਸ ਨੂੰ ਆਪਣਾ ਬਿਜ਼ਨਸ ਪਾਰਟਨਰ ਬਣਾਇਆ, ਲੇਕਿਨ ਉਸ ਬੰਦੇ ਨੇ ਇਸ ਨਾਲ ਕੀ ਕੀਤਾ? ਉਹ ਲੜਕੀ ਨੂੰ ਮਜਬੂਰ ਹੋ ਕੇ ਆਪਣਾ ਪਾਸਪੋਰਟ ਲੈਣ ਲਈ ਉਸ ਨੂੰ ਬੇਹੋਸ਼ੀ ਦੀ ਦਵਾ ਉਸ ਨੂੰ ਦੇਣੀ ਪਈ, ਪਰ ਉਹ ਅਨਫੋਰਚੂਨੇਟਲੀ ਥੋੜ੍ਹੀ ਉਹਦੀ ਡਿਗਰੀ ਜ਼ਿਆਦਾ ਸੀ ਅਤੇ ਉਹ ਉਹਦੀ ਡੈਥ ਹੋ ਗਈ। ਪਰ ਇਹਦੇ ਵਿੱਚ ਇਹ ਲੜਕੀ ਦਾ ਕੋਈ ਕਸੂਰ ਨਹੀਂ ਹੈਗਾ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਸੀਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕੋਈ ਕੁਛ ਵੀ ਨਹੀਂ ਕਰ ਰਿਹਾ। ਮਾਨਵ ਜਿਹੜੇ ਅਧਿਕਾਰ ਸੰਸਥਾਵਾਂ ਨੇ ਉਹੀ ਕੁਛ ਕਰ ਰਹੀਆਂ ਨੇ, ਹੋਰ ਕੋਈ ਕੁਛ ਨਹੀਂ ਕਰ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਾਡੇ ਜੱਟ ਬਾਬੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਵੀਡੀਓ ਪਹੁੰਚ ਜਾਵੇ, ਉਹ ਕਿਸੇ ਨਾ ਕਿਸੇ ਤਰੀਕੇ ਇਸ ਲੜਕੀ ਨੂੰ ਬਚਾ ਲਵੇ, ਕਿਉਂਕਿ ਭਗਵੰਤ ਮਾਨ ਨੇ ਬਹੁਤ ਸਾਰੇ ਲੋਕਾਂ ਨੂੰ ਦੁਬਈ ਤੋਂ ਵੀ ਲਿਆਂਦਾ, ਬਹੁਤ ਸਾਰੇ ਬੰਦਿਆਂ ਨੂੰ ਵਿਦੇਸ਼ਾਂ ਦੇ ਵਿੱਚੋਂ india ਦੇ ਵਿੱਚ ਲਿਆ ਕੇ ਸੈਟਲ ਵੀ ਕੀਤਾ। ਸੋ ਸਾਨੂੰ ਪੂਰੀ ਉਮੀਦ ਆ ਕਿ ਇਹ ਵੀਡੀਓ ਦੇਖ ਕੇ ਭਗਵੰਤ ਮਾਨ ਜੀ ਇਸ ਲੜਕੀ ਨੂੰ, ਜਿਹੜੀ ਕਿ ਵਿਚਾਰੀ ਬੇਕਸੂਰ ਹੈ, ਉਸ ਨੂੰ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨਗੇ। ਬਹੁਤ ਬਹੁਤ ਧੰਨਵਾਦ।